ਭਾਈ ਅੰਮ੍ਰਿਤਪਾਲ ਸਿੰਘ ਫਿਲਹਾਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਐਮਪੀ ਬਣ ਚੁੱਕੇ ਨੇ ਔਰ ਐਮਪੀ ਬਣਨ ਦੇ ਬਾਵਜੂਦ ਫਿਲਹਾਲ ਜੇਲ੍ਹ ਦੇ ਵਿੱਚ ਨੇ। ਹਾਲਾਂਕਿ ਕੋਸ਼ਿਸ਼ ਜਿਹੜੀ ਆ ਉਹ ਜਾਰੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹੋਂ ਬਾਹਰ ਲਿਆਂਦਾ ਜਾ ਸਕੇ। ਹਾਲਾਂਕਿ ਸ਼ਪਥ ਜਿਹੜੀ ਲੈਣੀ ਹੈ ਉਸ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਬਾਹਰ ਆ ਸਕਦੇ ਨੇ, ਇਸ ਗੱਲ ਦੀ ਕਲੈਰਿਟੀ ਪਹਿਲਾਂ ਹੀ ਕਰ ਦਿੱਤੀ ਗਈ ਸੀ। ਪਰ ਅਜੇ ਤੱਕ ਭਾਈ ਅੰਮ੍ਰਿਤਪਾਲ ਸਿੰਘ ਕੀ ਜੇਲ੍ਹ 'ਚ ਬੈਠ ਕੇ ਹੀ ਸਾਰਾ ਦਾਰਮਦਾਰ ਚੱਕ ਸਕਦੇ ਆ ਕਿ ਨਹੀਂ, ਇਸ ਉੱਤੇ ਸੰਸੇ ਸੀਗੇ, ਕਿਉਂਕਿ ਇੱਕ ਰੂਲ ਹੈਗਾ ਰੈਗੂਲੇਸ਼ਨਸ ਦੇ ਆਧਾਰ ਦੇ ਉੱਤੇ ਕਿ ਜੇ ਸੱਠ ਦਿਨ ਤੋਂ ਜ਼ਿਆਦਾ ਕੋਈ ਐਮਪੀ ਗੈਰ ਹਾਜ਼ਰ ਰਹਿੰਦਾ ਤੇ ਉਸ ਦੀ ਮੈਂਬਰਸ਼ਿਪ ਨੂੰ ਰੱਦ ਕਰ ਦਿੱਤਾ ਜਾਂਦਾ। ਇਸ ਵਾਸਤੇ ਜ਼ਾਹਿਰ ਤੌਰ ਦੇ ਉੱਤੇ ਅੱਗੇ ਆਰਜ਼ੀ ਪੱਧਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਸਕਦੇ ਨੇ, ਇਹਦੇ ਬਾਰੇ ਵਿਚਾਰ ਚੱਲਦਾ ਪਿਆ। ਔਰ ਜੇ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਦੀ, ਤਾਂ ਉਹਨਾਂ ਸਾਫ਼ ਗੱਲ ਕਰਦੇ ਨੇ ਕਿ ਇਹ ਉਹਨਾਂ ਦਾ ਫਿਲਹਾਲ ਵਿਚਾਰ ਦਾ ਵਿਸ਼ਾ ਨਹੀਂ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ ਜਾਂ ਨਹੀਂ ਆਉਣਗੇ ਜਾਂ ਕਦੋਂ ਆਉਣਗੇ, ਕਿਉਂਕਿ ਉਹ ਤਾਂ ਆਉਣਾ ਹੀ ਹੈ, ਸੰਵਿਧਾਨ ਦੇ ਮੁਤਾਬਿਕ ਉਹਨਾਂ ਨੂੰ ਆਉਣਾ ਪਵੇਗਾ ਜਾਂ ਫਿਰ ਸੰਵਿਧਾਨ ਨੂੰ ਉਹਨਾਂ ਨੂੰ ਲਿਆਉਣਾ ਪਵੇਗਾ, ਇਹ ਉਹਨਾਂ ਦੇ ਸ਼ਬਦ ਸੀ। ਔਰ ਨਾਲ ਦੀ ਨਾਲ ਜਿਹੜਾ ਅਸਲ ਮੁੱਦਾ ਆ ਉਹਦੇ ਵੱਲ ਨੂੰ ਧਿਆਨ ਲਿਆਉਂਦੇ ਨਜ਼ਰ ਆਏ ਨੇ। ਉਹਨਾਂ ਦਾ ਸਾਫ਼ ਕਹਿਣਾ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਅਗਲਾ ਪ੍ਰੋਗਰਾਮ ਜਿਹੜਾ ਹੋਵੇਗਾ ਉਹਦੇ ਉੱਤੇ ਨਿਗਾਹ ਹੋਣੀ ਚਾਹੀਦੀ ਹੈ। ਪੱਤਰਕਾਰ ਨੇ ਸਵਾਲ ਕੀਤਾ ਕਿ ਅਗਲਾ ਪ੍ਰੋਗਰਾਮ, ਅਗਲੀ ਰਣਨੀਤੀ ਕੀ ਹੋਵੇਗੀ ਭਾਈ ਅੰਮ੍ਰਿਤਪਾਲ ਸਿੰਘ ਦੀ, ਤਾਂ ਉਸ ਦੇ ਵਿੱਚ ਉਹਨਾਂ ਨੇ ਦੋ ਵੱਡੀਆਂ ਜਥੇਬੰਦੀਆਂ ਦਾ ਜ਼ਿਕਰ ਕੀਤਾ, ਦੋ ਵੱਡੇ ਪੰਥਕ ਸੰਗਠਨਾਂ ਦਾ ਜ਼ਿਕਰ ਕੀਤਾ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਕ ਸ਼੍ਰੋਮਣੀ ਅਕਾਲੀ ਦਲ। ਇਹਨਾਂ ਦੋਵਾਂ ਨੂੰ ਹੁਣ ਆਪਣੇ ਜਾਂ ਕਿਸੇ ਸਹੀ ਔਰ ਕਿਸੇ ਢੁਕਵੇਂ ਪ੍ਰਸ਼ਾਸਨ ਦੇ ਅਧੀਨ ਲਿਆਉਣ ਦੀ ਗੱਲ ਕੀਤੀ ਗਈ ਹੈ, ਜਿਹੜਾ ਵਿਅਕਤੀ ਸਹੀ ਤਰੀਕੇ ਦੇ ਨਾਲ ਇਹਨਾਂ ਜਥੇਬੰਦੀਆਂ ਨੂੰ, ਇਹਨਾਂ ਸੰਗਠਨਾਂ ਨੂੰ ਚਲਾ ਸਕੇ, ਉਹਨਾਂ ਨੂੰ ਇਸ ਦੀ ਵਾਗਡੋਰ ਸੌਂਪਣ ਦੀ ਗੱਲ ਕੀਤੀ ਗਈ ਹੈ। ਪਰ ਇੱਥੇ ਇੱਕ ਵਾਰ ਰੁਕ ਕੇ ਵਿਚਾਰਨਾ ਚਾਹੀਦਾ ਕਿ ਆਖਿਰਕਾਰ ਇਹ ਗੱਲ ਹੋਈ ਕੀ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ, ਜਿਸ ਦੇ ਵਿੱਚ ਫਿਲਹਾਲ ਸੁਖਬੀਰ ਸਿੰਘ ਬਾਦਲ ਜਿਹਨੂੰ ਲੀਡ ਕਰਦੇ ਪਏ ਨੇ, ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵਿਚਾਰ ਭਾਵੇਂ ਵੱਖ-ਵੱਖ ਚੱਲਦੇ ਪਏ ਨੇ, ਪਰ ਰਾਜਦੇਵ ਸਿੰਘ ਖਾਲਸਾ ਕਹਿੰਦੇ ਨੇ ਕਿ ਉਹਨਾਂ ਦੀ ਥਾਂ ਦੇ ਉੱਤੇ ਯੋਗ ਅਹੁਦੇਦਾਰ ਹੋਣੇ ਜ਼ਰੂਰੀ ਹੈ ਜਿਹੜੇ ਕਿ ਇਸ ਇਤਿਹਾਸਕ ਪਾਰਟੀ ਨੂੰ ਅਗਾਂਹ ਤੋਰ ਸਕਣ। ਔਰ ਨਾਲ ਦੀ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਸ ਦੇ ਵਾਸਤੇ ਵੀ ਕੁਝ ਯੋਗ ਅਹੁਦੇਦਾਰ ਚਾਹੀਦੇ ਨੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਸ਼ਾਲ ਇਤਿਹਾਸ ਨੂੰ ਅਗਾਂਹ ਤੋਰ ਸਕਣ ਔਰ ਉਸੇ ਤਰ੍ਹਾਂ ਜਿਸ ਤਰ੍ਹਾਂ ਉਹ ਬਣੀ ਹੋਈ ਸੀ ਉਸੇ ਤਰ੍ਹਾਂ ਉਸ ਨੂੰ ਅੱਗੇ ਲਿਆਂਦਾ ਜਾ ਸਕੇ। ਹੁਣ ਫਿਲਹਾਲ ਮੌਜੂਦਾ ਹਾਲਾਤਾਂ ਦੇ ਵੱਲ ਜ਼ਿਕਰ ਕੀਤਾ ਉਹਨਾਂ ਨੇ, ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਮੌਜੂਦਾ ਹਾਲਾਤ ਇਹਨਾਂ ਦੋਵੇਂ ਧਿਰਾਂ ਦੇ ਵਾਸਤੇ, ਇਹਨਾਂ ਦੋਵੇਂ ਧਿਰਾਂ ਦੇ ਅਨੁਕੂਲ ਨਹੀਂ ਹੈਗੇ, ਸਗੋਂ ਉਹਨਾਂ ਦੇ ਵਾਸਤੇ ਯਕੀਨੀ ਬਣਾਉਣਾ ਪਵੇਗਾ ਕਿ ਇਹ ਦੋਵੇਂ ਧਿਰਾਂ ਜਿਹੜੀਆਂ ਨੇ ਉਹ ਸਹੀ ਹੱਥਾਂ ਦੇ ਵਿੱਚ ਹੋਵੇ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਹਾਲਾਤ ਵੀ ਕੁਝ ਇੱਧਰ ਵੱਲ ਨੂੰ ਜਾਂਦੇ ਨਜ਼ਰ ਆ ਰਹੇ ਨੇ, ਕਿਉਂਕਿ ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਅੰਦਰ ਖਾਤੇ ਬਗਾਵਤ ਇੱਕ ਕਿਸਮ ਦੀ ਕਰਦੇ ਨਜ਼ਰ ਆ ਰਹੇ ਨੇ। ਜੇ ਸਿੱਧੀ ਸਿੱਧੀ ਗੱਲ ਕਰੀਏ ਸੁਖਦੇਵ ਸਿੰਘ ਢੀਂਡਸਾ ਦੀ, ਤਾਂ ਉਹਨਾਂ ਨੇ ਤਾਂ ਅਸਤੀਫਾ ਹੀ ਮੰਗ ਲਿਆ ਸੁਖਬੀਰ ਸਿੰਘ ਬਾਦਲ ਦਾ। ਪਰ ਦੂਜੇ ਪਾਸੇ ਮਨਪ੍ਰੀਤ ਅਯਾਲੀ ਕਹਿੰਦੇ ਨੇ ਕਿ ਇਕਬਾਲ ਸਿੰਘ ਝੂੰਦਾ ਦੀ ਜਿਹੜੀ ਰਿਪੋਰਟ ਹੈ ਉਹ ਲਾਗੂ ਕੀਤੀ ਜਾਣੀ ਚਾਹੀਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਹੁਣ ਇਕਬਾਲ ਸਿੰਘ ਝੂੰਦਾ ਦੀ ਰਿਪੋਰਟ ਤਾਂ ਇਹੀ ਦਾਅਵਾ ਕਰਦੀ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਪਾਰਟੀ ਨੂੰ ਸਭ ਤੋਂ ਵੱਧ ਨਿਘਾਰ ਮਹਿਸੂਸ ਹੋਇਆ ਹੈ, ਪਾਰਟੀ ਸਭ ਤੋਂ ਜ਼ਿਆਦਾ ਨਿੱਘਰੀ ਹੈ, ਹੇਠਾਂ ਹੇਠਾਂ ਵੱਲ ਨੂੰ ਡਿੱਗੀ ਹੈ, ਜਿਸ ਵਾਸਤੇ ਜ਼ਾਹਿਰ ਤੌਰ ਦੇ ਉੱਤੇ ਉਹਦਾ ਹੱਲ ਜਿਹੜਾ ਉਸ ਉਹ ਅਮਲ ਦੇ ਵਿੱਚ ਲਿਆਉਣਾ ਹੋਵੇਗਾ। ਔਰ ਦੂਜੇ ਪਾਸੇ ਬੀਬੀ ਜਗੀਰ ਕੌਰ ਨੇ, ਉਹਨਾਂ ਨੇ ਵੀ ਇਤਰਾਜ਼ ਕੀਤਾ ਸੀਗਾ ਜਦੋਂ ਆਦੇਸ਼ ਪ੍ਰਤਾਪ ਕੈਰੋਂ ਜਿਹੜੇ ਨੇ ਉਹਨਾਂ ਨੂੰ ਬਾਹਰ ਕੱਢਿਆ ਗਿਆ ਸੀ ਪਾਰਟੀ ਦੇ ਵਿੱਚੋਂ, ਅੰਦਰ ਖਾਤੇ ਜਿਹੜਾ ਵਿਰੋਧ ਹੈ ਉਹ ਉੱਭਰਨ ਲੱਗ ਗਿਆ, ਖਾਸ ਕਰਕੇ ਉਜਾਗਰ ਹੋਣ ਲੱਗ ਗਿਆ। ਔਰ ਨਾਲ ਦੀ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਦੱਸੇ ਗਏ ਉਦੇਸ਼ ਜਿਹੜੇ, ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਦੱਸੇ ਗਏ ਆਬਜੈਕਟਿਵਸ ਜਿਹੜੇ ਨੇ, ਜਿਹੜੇ ਪੂਰੇ ਕਰਨੇ ਨੇ ਹੁਣ ਰਾਜਦੇਵ ਸਿੰਘ ਖਾਲਸਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਰਲ ਕੇ, ਉਹਦੇ ਬਾਰੇ ਵੀ ਰਾਜਦੇਵ ਸਿੰਘ ਖਾਲਸਾ ਨੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਇਹਨਾਂ ਦੋਵੇਂ ਸੰਗਠਨਾਂ ਦੇ ਉੱਤੇ ਸਹਿਯੋਗ ਜ਼ਰੂਰੀ ਹੈ ਔਰ ਉਹਨਾਂ ਨੇ ਕਿਹਾ ਕਿ ਇਹਨਾਂ ਦੋਵੇਂ ਸੰਗਠਨਾਂ ਦੇ ਉੱਤੇ ਕੁਝ ਯੋਗ ਲੋਕਾਂ ਨੂੰ ਬਿਠਾਉਣਾ ਹੋਵੇਗਾ, ਜਿਹੜੇ ਲੋਕ, ਜਿਹੜੇ ਅਹੁਦੇਦਾਰ ਇਹਨਾਂ ਦੋਵੇਂ ਧਿਰਾਂ ਨੂੰ ਸਹੀ ਤਰ੍ਹਾਂ ਸੁਚਾਰੂ ਢੰਗ ਨਾਲ ਚਲਾ ਸਕਣ, ਜਿਸ ਦੇ ਨਾਲ ਇਹ ਸਾਫ਼ ਪ੍ਰਤੀਤ ਹੁੰਦਾ ਕਿ ਆਉਂਦੇ ਸਮੇਂ ਦੇ ਵਿੱਚ ਹੁਣ ਅਕਾਲੀ ਦਲ ਨੂੰ ਟੇਕ ਓਵਰ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਹੋ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੋਵਾਂ ਨੂੰ ਟੇਕ ਓਵਰ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਹੋ ਸਕਦੀ ਹੈ। ਤਾਂ ਗੱਲ ਕੀਤੀ ਜਾਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਭਾਈ ਮਨਜੀਤ ਸਿੰਘ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੰਦੇ ਨੇ ਔਰ ਮੈਂਬਰ ਹੁੰਦਿਆਂ ਸੁੰਦਿਆਂ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰ ਦਿੰਦੇ ਨੇ। ਜ਼ਾਹਿਰ ਤੌਰ ਤੇ ਜਿਹੜਾ ਝੁਕਾਅ ਆ, ਜਿਹੜਾ ਹਵਾ ਦਾ ਬਹਾਅ ਆ, ਉਹਨਾਂ ਨੂੰ ਨਜ਼ਰ ਆ ਗਿਆ, ਮਹਿਸੂਸ ਹੋ ਗਿਆ ਕਿ ਕਿੱਧਰ ਵੱਲ ਨੂੰ ਜਾ ਰਿਹਾ ਔਰ ਉੱਧਰ ਵੱਲ ਨੂੰ ਚਲੇ ਗਏ। ਇਸੇ ਤਰ੍ਹਾਂ ਹੋ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਹੋਰ ਲੀਡਰ ਵੀ ਪਲਟੀ ਮਾਰ ਜਾਣ, ਕਿਉਂਕਿ ਹਾਲਾਤ, ਮੌਜੂਦਾ ਹਾਲਾਤ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨੇ ਉਹ ਹੋਰ ਜ਼ਿਆਦਾ ਨਿੱਘਰਦੇ ਨਜ਼ਰ ਆ ਰਹੇ ਨੇ। ਜ਼ਿਮਨੀ ਚੋਣਾਂ ਸਿਰ ਤੇ ਨੇ ਔਰ ਨਾਲ ਦੀ ਨਾਲ ਲੋਕ ਸਭਾ ਚੋਣਾਂ ਲੰਘ ਕੇ ਗਈਆਂ ਨੇ, ਉਸ ਦੇ ਵਿੱਚ ਜੋ ਹਾਲਾਤ ਅਕਾਲੀ ਦਲ ਦੇ ਰਹੇ ਨੇ ਉਹ ਹਰ ਕਿਸੇ ਨੇ ਦੇਖਿਆ। ਪਰ ਇੱਥੇ ਆ ਕੇ ਹੁਣ ਰਾਜਦੇਵ ਖਾਲਸਾ ਦਾ ਬਿਆਨ ਆਪਣੇ ਆਪ ਦੇ ਵਿੱਚ ਇੱਕ ਸਵਾਲ ਖੜਾ ਕਰਦਾ ਹੈ ਕਿ ਕੀ ਹੁਣ ਬਾਦਲ ਪਰਿਵਾਰ ਦਾ ਜਿਹੜਾ ਹੋਲਡ ਰਿਹਾ ਆ ਅਕਾਲੀ ਦਲ ਦੇ ਉੱਤੇ ਇੰਨੀ ਦੇਰ ਦਾ, ਉੱਨੀ ਸੌ ਪਚਾਨਵੇਂ ਤੋਂ ਬਾਅਦ ਦਾ, ਕੀ ਉਹ ਹੋਲਡ ਹੁਣ ਆਖਰਕਾਰ ਖਤਮ ਹੋ ਜਾਵੇਗਾ? ਔਰ ਦੂਜੀ ਵੱਡੀ ਗੱਲ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਹੁਣ ਵੱਖ ਕਿਸਮ ਦੇ ਹਾਲਾਤ ਬਣਨਗੇ, ਉੱਥੇ ਵੀ ਕੀ ਕੋਈ ਵੱਖਰਾ ਪ੍ਰਬੰਧਨ ਕੰਮ ਕਰੇਗਾ? ਇਹ ਆਪਣੇ ਆਪ ਦੇ ਵਿੱਚ ਹੁਣ ਵੱਡੇ ਸਵਾਲ ਖੜਦੇ ਪਏ ਨੇ। ਕੀ ਭਾਈ ਅੰਮ੍ਰਿਤਪਾਲ ਸਿੰਘ ਦਾ ਅਗਲਾ ਏਜੰਡਾ ਹੀ ਆਹੀ ਹੈ ਕਿ ਦੋਵੇਂ ਧਿਰਾਂ ਨੂੰ ਜਿਹੜਾ ਉਹ ਟੇਕ ਓਵਰ ਕੀਤਾ ਜਾਵੇ? ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਹੁਣ ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੇਠ ਜਾਂ ਫਿਰ ਉਹਨਾਂ ਦੇ ਵੱਲੋਂ ਰੱਖੇ ਗਏ ਜਾਂ ਥਾਪੇ ਗਏ ਕੁਝ ਉਮੀਦਵਾਰਾਂ ਜਾਂ ਫਿਰ ਕੁਝ ਦਾਅਵੇਦਾਰਾਂ ਦੇ ਹੇਠ ਚੱਲੂਗੀ, ਇਹ ਆਉਂਦਾ ਸਮਾਂ ਦੱਸੇਗਾ। ਪਰ ਫਿਲਹਾਲ ਜਿਹੜੀ ਰਾਜਦੇਵ ਸਿੰਘ ਖਾਲਸਾ ਨੇ ਇੰਟਰਵਿਊ ਦਿੱਤੀ ਹੈ ਉਸ ਦੇ ਵਿੱਚ ਤਾਂ ਇਹ ਸਾਫ਼ ਜ਼ਾਹਿਰ ਹੁੰਦਾ ਕਿ ਅੱਗੇ ਅਗਲਾ ਇਸ਼ਾਰਾ ਜਿਹੜਾ, ਅਗਲਾ ਨਿਸ਼ਾਨਾ ਭਾਈ ਅੰਮ੍ਰਿਤਪਾਲ ਸਿੰਘ ਦਾ ਹੈਗਾ ਉਹ ਇੱਧਰ ਵੱਲ ਹੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.